ਜੈ ਹਿੰਦ ਦੋਸਤੋ, LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਸ਼੍ਰੀ ਹਰਿਮੰਦਰ ਸਾਹਿਬ ਆਉਣ ਵਾਲੀ ਸੰਗਤ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਲੋਕਾਂ ਦੁਕਾਨਦਾਰ ਵੱਲੋਂ ਵਧਾਏ ਗਏ ਸੀਗੇ ਛੱਜੇ ਔਰ ਦੁਕਾਨਾਂ ਦੇ ਅੱਗੇ ਇਨਕਰੋਚਮੈਂਟ ਕੀਤੀ ਗਈ ਸੀ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਸੀ ਆਉਣ ਜਾਣ ਲੱਗੇ। ਇਹਦੀਆਂ ਸ਼ਿਕਾਇਤਾਂ ਮਿਲਦੇ ਹੋਏ ਪੁਲਿਸ ਪ੍ਰਸ਼ਾਸਨ ਔਰ ਕਾਰਪੋਰੇਸ਼ਨ ਨੇ ਮਿਲ ਕੇ ਇੱਕ ਅਭਿਆਨ ਚਲਾਇਆ ਗਿਆ, ਜਿਹਦੇ ਨਾਲ ਪੀਲਾ ਪੰਜਾ ਚਲਾ ਕੇ ਲੋਕਾਂ ਲਈ ਰਸਤਾ ਖਾਲੀ ਕਰਾਇਆ ਗਿਆ ਔਰ ਮੌਜੂਦਾ ਅਫਸਰਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਲੋਕਾਂ ਨੂੰ ਹਦਾਇਤਾਂ ਕੀ ਜਾਰੀ ਕੀਤੀਆਂ, ਸੁਣਦੇ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਕਾਰਵਾਈ ਕੀਤੀ ਗਈ ਹੈ ਦਰਬਾਰ ਸਾਹਿਬ ਦਾ ਜਿਹੜਾ ਸਮਾਨ ਆ ਲੋਕਾਂ ਨੇ ਨਜਾਇਜ਼।
ਇਹ ਇਸ ਤਰ੍ਹਾਂ ਵਾ ਜੀ, ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਆ ਹੈਰੀਟੇਜ ਸਟਰੀਟ ਦੇ ਉੱਤੇ ਜਿਹੜੀਆਂ ਨਜਾਇਜ਼ ਲੋਕਾਂ ਨੇ ਦੁਕਾਨਾਂ ਜਿਹੜੀਆਂ ਬਣਾਈਆਂ ਸੀ, ਜਿਹਦੇ ਫੁੱਟਪਾਥ ਤੇ ਲੋਕਾਂ ਨੂੰ ਸੰਗਤਾਂ ਦੇ ਤੁਰਨ ਨੂੰ ਰਸਤਾ ਵੀ ਨਹੀਂ ਸੀ ਛੱਡਿਆ, ਜਿਸ ਸੰਬੰਧੀ ਜਿਹੜੀ ਆ ਮਤਲਬ ਬੜੀਆਂ ਸ਼ਿਕਾਇਤਾਂ ਪਬਲਿਕ ਦੀਆਂ ਆ ਰਹੀਆਂ ਸੀ ਵੀ ਆਵਾਜਾਈ ਬੜੇ ਸੰਗਤਾਂ ਨੂੰ ਬੜੀ ਪ੍ਰੋਬਲਮ ਹੈ। ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦੇ ਉੱਤੇ ਕਾਰਪੋਰੇਸ਼ਨ ਕਮਿਸ਼ਨਰ ਤੇ ਕਮਿਸ਼ਨਰ ਪੁਲਿਸ ਦੀਆਂ ਹਦਾਇਤਾਂ ਤੇ ਅੱਜ ਜਿਹੜਾ ਜੋ ਵੀ ਨਜਾਇਜ਼ ਉਸਾਰੀ ਆ ਜਾਂ ਨਜਾਇਜ਼ ਕਬਜ਼ੇ ਜੋ ਹਟਾ ਦਿੱਤੇ ਗਏ।
ਪਰ ਸਰ, ਇਹਨਾਂ ਵੱਲੋਂ ਫਿਰ ਪਹਿਲਾਂ ਵੀ ਕਾਰਵਾਈ ਹੋਈ ਆ, ਪਰ ਇਹਨਾਂ ਵੱਲੋਂ ਫਿਰ ਲਾਇਆ ਜਾਂਦਾ ਹੈਗਾ, ਫਿਰ ਜਗ੍ਹਾ ਰੋਕੀ ਜਾਂਦੀ ਹੈ।
ਇਸ ਤੇ ਜੀ ਅਸੀਂ ਸਪੈਸ਼ਲ ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਸਪੈਸ਼ਲ ਜਿਹੜੀ ਇੱਕ ਟੀਮ ਲਾ ਦਿੱਤੀ ਗਈ ਆ, ਜਿਹਦਾ ਇੰਚਾਰਜ ਜਿਹੜਾ ਵਾ, ਇੱਧਰ ਆਓ, ਇਹ ਰਾਮਧਨ ਸਿੰਘ ਜਿਹੜੇ ਆ, ਇਹਦੇ ਸਿਰਫ ਇੰਚਾਰਜ ਲਾਏ ਗਏ।
ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕੀਤੀ ਹੈ, ਦਰਬਾਰ ਸਾਹਿਬ ਨਜਾਇਜ਼ ਦੁਕਾਨਾਂ ਲੋਕਾਂ ਨੇ ਲਾਈਆਂ ਸੀ।
ਮਾਨਯੋਗ ਕਮਿਸ਼ਨਰ ਨਗਰ ਨਿਗਮ ਅਤੇ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਂਝੇ ਤੌਰ ਤੇ ਹਦਾਇਤਾਂ ਹੋਈਆਂ ਕਿ ਇੱਥੇ ਹੈਰੀਟੇਜ ਸਟਰੀਟ ਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਆ ਰਹੀਆਂ ਨੇ। ਇੱਥੇ ਬਹੁਤ ਲੋਕਾਂ ਨੇ ਕਬਜ਼ੇ ਕਰ ਚੁੱਕੇ ਹਨ। ਇਹਨਾਂ ਲੋਕਾਂ ਦੀਆਂ ਸ਼ਿਕਾਇਤਾਂ, ਐਸਜੀਪੀਸੀ ਦੀਆਂ ਸ਼ਿਕਾਇਤਾਂ ਅਤੇ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ ਸਾਂਝੀ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਟ੍ਰੈਫਿਕ ਪੁਲਿਸ ਵਾਲੇ ਅਤੇ ਨਗਰ ਨਿਗਮ ਦੇ ਸਾਰੇ ਮੁਲਾਜ਼ਮ, ਸਾਰੀ ਲੇਬਰ ਇੱਥੇ ਆ ਕੇ ਅਸੀਂ ਨੂੰ ਕਲੀਅਰ ਕਰ ਰਹੇ ਹਾਂ ਅਤੇ ਨਾਲ ਹੀ ਤੁਹਾਡੇ ਮਾਧਿਅਮ ਤੋਂ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਔਰ ਰੇਹੜੀਆਂ ਫੜੀਆਂ ਲਾਉਂਦੇ ਉਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਤੁਸੀਂ ਆਪਣੀ ਦੁਕਾਨ ਦੇ ਅੰਦਰ ਰਹਿ ਕੇ ਹੀ ਆਪਣਾ ਕੰਮ ਕਰੋ, ਰੋਡ ਦੇ ਉੱਤੇ ਜਾਂ ਫੁੱਟਪਾਥਾਂ 'ਤੇ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਆਮ ਲੋਕਾਂ ਨੂੰ, ਆਮ ਸ਼ਰਧਾਲੂਆਂ ਨੂੰ ਮੁਸ਼ਕਲ ਪੇਸ਼ ਆਵੇ।
ਸਰ, ਜੇ ਦੁਬਾਰਾ ਫਿਰ ਇਸੇ ਤਰ੍ਹਾਂ ਇਹ ਦੁਕਾਨਾਂ ਆਪਣੀਆਂ ਲਾਉਂਦੇ ਆ ਤੇ ਫੜੀਆਂ ਫੁੜੀਆਂ ਲਾ ਕੇ ਜਗ੍ਹਾ ਰੋਕਦੇ ਆ, ਤਾਂ ਇਹਨਾਂ ਤੇ ਕੋਈ ਕਾਰਵਾਈ ਹੋਏਗੀ ਫਿਰ?
ਸਾਨੂੰ ਸਰਕਾਰ ਵੱਲੋਂ ਪੂਰੀ ਹਦਾਇਤ ਆ, ਇਹਨਾਂ ਤੇ ਰੈਗੂਲਰ ਕਾਰਵਾਈ ਕੀਤੀ ਜਾਣੀ ਆ ਔਰ ਜਿੰਨੀ ਦੇਰ ਤੱਕ ਇਹ ਹਟਦੇ ਨਹੀਂ ਆ, ਅਸੀਂ ਵੀ ਨਹੀਂ ਹਟਾਂਗੇ। ਔਰ ਇਹਨਾਂ ਨੂੰ ਅਸੀਂ ਬਸ ਇੱਕ ਹਲੀਮੀ ਦੇ ਨਾਲ ਬੇਨਤੀ ਕਰਦੇ ਹਾਂ ਕਿ ਉਹ ਰੋਡ ਤੇ ਨਾ ਆਉਣ ਔਰ ਲੋਕਾਂ ਨੂੰ ਤੰਗ ਨਾ ਕਰਨ।